ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਦੇ ਪੋਸ਼ ਏਰੀਆ ਸੈਕਟਰ ਪੰਜ ਵਿੱਚ ਉੱਨੀ ਤਰੀਕ ਨੂੰ ਸਵੇਰੇ ਤੜਕੇ ਚਾਰ ਵਜੇ ਜਿਹੜਾ ਕਿ ਇਹ ਗੋਲਡੀ ਬਰਾੜ ਵੱਲੋਂ ਫਾਇਰਿੰਗ ਕਰਵਾਈ ਗਈ ਸੀ, ਉਸ ਮਾਮਲੇ 'ਚ ਚੰਡੀਗੜ੍ਹ ਪੁਲਿਸ ਨੇ Anti-Gangster Task Force Punjab ਦੇ ਨਾਲ ਮਿਲ ਕੇ ਅ, ਤਿੰਨ ਹੋਰ ਆਰੋਪੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਇਸ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਜਿਹੜਾ ਹੈ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਦੋਨਾਂ ਬੰਦਿਆਂ ਦੇ ਨਿਸ਼ਾਨਦੇਹੀ ਤੇ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗੋਰਖਪੁਰ ਤੋਂ ਇਹ ਜੁਆਇੰਟ ਆਪਰੇਸ਼ਨ ਦੇ ਤਹਿਤ ਅ, ਦੋ- ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਤੁਹਾਨੂੰ ਸਭ ਤੋਂ ਵੱਡੀ ਅਹਿਮ ਗੱਲ ਦੱਸ ਦਿੰਦੇ ਹਾਂ ਕਿ ਵੀ ਜਿਹੜੀ ਇਹ ਗੋਲਡੀ ਬਰਾੜ ਵੱਲੋਂ ਧਮਕੀ ਦਿੱਤੀ ਗਈ ਸੀ ਅ, ਕੁਲਦੀਪ ਸਿੰਘ ਮੱਕੜ ਨੂੰ, ਇਹ ਜਿਹੜੀ ਧਮਕੀ ਦਿੱਤੀ ਗਈ ਸੀ, ਇਹ ਦੋ ਕਰੋੜ ਦੀ ਫਿਰੌਤੀ ਮੰਗੀ ਗਈ ਸੀ। ਜਿਹੜੀ ਦੋ ਕਰੋੜ ਦੀ ਫਿਰੌਤੀ ਦਾ ਉਹਨਾਂ ਨੇ ਜਵਾਬ ਨਹੀਂ ਦਿੱਤਾ, ਉਹਨੂੰ ਇਗਨੋਰ ਕੀਤਾ ਤੇ ਕੋਈ ਰਿਸਪੌਂਸ ਨਹੀਂ ਦਿੱਤਾ, ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਫਾਇਰਿੰਗ ਕਰਵਾ ਦਿੱਤੀ ਜਾਂਦੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ Dainik Savera ਨੇ ਸਭ ਤੋਂ ਪਹਿਲਾਂ ਇਹ ਮਾਮਲਾ ਬ੍ਰੇਕ ਕੀਤਾ ਸੀ, ਜਿਸ ਤੋਂ ਬਾਅਦ ਐਫ ਆਈ ਆਰ ਹੁੰਦੀ ਹੈ ਤੇ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਤੇ ਦੋ ਬੰਦਿਆਂ ਨੂੰ ਪਹਿਲਾਂ ਫੜਦੀ ਹੈ ਤੇ ਉਸ ਤੋਂ ਬਾਅਦ ਜਿਹੜਾ Anti-Gangster Task Force ਦੇ ਨਾਲ ਮਿਲ ਕੇ ਤਿੰਨ ਹੋਰ ਬੰਦਿਆਂ ਨੂੰ ਜਿਹੜਾ ਕਿ ਹੈ ਫੜਿਆ ਫੜਿਆ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਸਭ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਗੁਰਵਿੰਦਰ ਸਿੰਘ ਉਰਫ ਲਾਡੀ, ਇਹ ਪਿੰਡ ਮੋਹਾਲੀ ਦੇ ਅ, ਨਾਲ ਲੱਗਦੇ ਮੁੱਲਾਪੁਰ ਦੇ ਪਿੰਡ ਲੱਗਦਾ ਕਰਤਾਰਪੁਰ, ਉੱਥੋਂ ਦੀ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਦੀ ਉਮਰ ਛੱਬੀ ਸਾਲ ਦੱਸੀ ਜਾ ਰਹੀ ਸੀ। ਇਸ ਤੋਂ ਬਾਅਦ ਇਹਦੀ ਨਿਸ਼ਾਨਦੇਹੀ ਤੇ ਚੰਡੀਗੜ੍ਹ ਪੁਲਿਸ ਨੇ ਇਹ ਕਾਸ਼ੀ ਉਰਫ ਹੈਰੀ ਤੇ ਇਹ ਜੱਖੇਪਾਲ ਅ, ਰਾਜਪੁਰਾ ਪਟਿਆਲਾ ਦਾ ਰਹਿਣ ਵਾਲਾ ਹੈ, ਜਿਹਨੂੰ ਕਿ ਪੁਲਿਸ ਨੇ ਦੂਜੇ ਨੰਬਰ ਤੇ ਅਰੈਸਟ ਕੀਤਾ ਸੀ। ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਜੁਆਇੰਟ ਜਿਹੜੀ Anti-Gangster Task Force ਨਾਲ ਜੁਆਇੰਟ ਜਿਹੜੀ ਟੀਮਾਂ ਇਕੱਠੀਆਂ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਪੁਲਿਸ ਨੇ ਤਿੰਨ ਹੋਰ ਜਿਹੜੇ ਹੈ ਬੰਦੇ ਉਹਨਾਂ ਨੂੰ ਫੜਿਆ। ਉਹਦੇ ਵਿੱਚੋਂ ਸ਼ਾਮਲ ਨੇ ਅਮ- ਅ, ਅੰਮ੍ਰਿਤਪਾਲ ਸਿੰਘ ਉਰਫ ਗੁੱਜਰ, ਜਿਹੜਾ ਕਿ ਕਲੋਲੀ ਪਿੰਡ ਦਾ ਰਹਿਣ ਵਾਲਾ ਹੈ ਬਨੂੜ ਦਾ ਤੇ ਜ਼ਿਲ੍ਹਾ ਮੋਹਾਲੀ ਪੈਂਦਾ, ਤੇ ਛੱਬੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਤੇ ਅ, ਉਸ ਤੋਂ ਬਾਅਦ ਪੁਲਿਸ ਨੇ ਕਮਲਪ੍ਰੀਤ ਨੂੰ ਵੀ ਫੜਿਆ ਹੈ। ਕਮਲਪ੍ਰੀਤ ਜਿਹੜਾ ਹੈ ਕਿ ਉਹ ਵੀ ਬਨੂੜ ਦਾ ਦੱਸਿਆ ਜਾ ਰਿਹਾ ਹੈ ਤੇ ਦਵਿੰਦਰ ਨਗਰ ਅਬਰਾਵਾਂ ਦਾ ਰਹਿਣ ਵਾਲਾ ਉਹ ਦੱਸਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਪ੍ਰੇਮ ਸਿੰਘ ਜਿਹੜਾ ਹੈ, ਇਹਦੀ ਅ, ਅ, ਭੂਮਿਕਾ ਬੜੀ ਅਹਿਮ ਸੀਗੀ, ਕਿਉਂਕਿ ਦੱਸਿਆ ਜਾ ਰਿਹਾ ਜਿਹੜਾ ਪ੍ਰੇਮ ਸਿੰਘ ਹੈ ਇਹ ਵੀ ਅਮ- ਅ, ਅਮਲਾਲਾ ਤੇ ਡੇਰਾਬੱਸੀ ਦੇ ਕੋਲ ਰਹਿਣ ਵਾਲਾ ਹੈ। ਤੇ ਜਿਹੜਾ ਇਹ ਪ੍ਰੇਮ ਸਿੰਘ ਹੈ, ਇਹਨਾਂ ਨੇ ਹੀ ਆਰੋਪੀਆਂ ਨੂੰ ਆਪਣਾ ਮਤਲਬ ਕਿ ਇਹ ਥਾਂ ਦਿੰਦਾ ਰਿਹਾ, ਉਹਨਾਂ ਨੂੰ ਰਹਿਣ ਦਾ ਟਿਕਾਣਾ ਦੱਸਦਾ ਰਿਹਾ, ਸਭ ਕੁਝ ਇਹ ਮੁਹੱਈਆ ਕਰਵਾਉਂਦਾ ਰਿਹਾ ਉਹਨੂੰ। ਤੇ ਇਸ ਕਰਕੇ ਪੁਲਿਸ ਨੇ ਇਹਨੂੰ ਪ੍ਰੇਮ ਸਿੰਘ ਨੂੰ ਵੀ ਅ, ਇਸ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਪੁਲਿਸ ਨੇ ਇਹਨਾਂ ਕੋਲੋਂ ਹਾਲੇ ਤੱਕ ਇੱਕ ਆਪਣਾ ਅ, ਜਿਹੜੀ ਹੈ ਕ- ਕਾਰਤੂਸ ਬਰਾਮਦ ਕੀਤੇ ਹੈ, ਜਿੰਦਾ ਕਾਰਤੂਸ ਜਿਹੜੇ ਹੈ ਬਰਾਮਦ ਹੋਏ ਹੈ, ਤੇ ਇੱਕ ਵਾਰਦਾਤ 'ਚ ਜਿਹੜਾ ਇਸਤੇਮਾਲ ਕੀਤਾ ਗਿਆ ਸੀ ਮੋਟਰਸਾਈਕਲ, ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ ਗਿਆ। ਲੇਕਿਨ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਨੇ ਇਹ ਸਾਫ਼ ਕਰ ਦਿੱਤਾ ਗਿਆ ਕਿ ਇਹਨਾਂ ਕੋਲੋਂ ਅ, ਜਲਦ ਤੋਂ ਜਲਦ ਭਾਰੀ ਮਾਤਰਾ ਵਿੱਚ ਅਸਲਾ ਹੈ ਕਿ ਜਿਹੜਾ ਬਰਾਮਦ ਕੀਤਾ ਜਾਵੇਗਾ। ਇਹ ਜਿਹੜੇ ਹੁਣ ਜਿਹੜੇ ਆਰੋਪੀ ਫੜੇ ਗਏ ਆ, ਤਿੰਨ ਦਿਨ ਦੇ ਰਿਮਾਂਡ ਤੇ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਇਹਦੇ ਵਿੱਚ ਇੱਕ ਹੋਰ ਆਰੋਪੀ ਨੂੰ ਪੁਲਿਸ ਨੇ ਫੜਿਆ ਸੀਗਾ, ਅ, ਜਿਹੜਾ ਕਿ ਅ, ਗੁਰਪ੍ਰੀਤ ਸਿੰਘ ਉ- ਉਰਫ ਲਾਡੀ ਹੈ, ਜਿਹੜਾ ਸਭ ਤੋਂ ਪਹਿਲਾਂ ਫੜਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਨਾਂ ਦੀ ਨਿਸ਼ਾਨਦੇਹੀ ਤੇ ਅੱਗੇ ਤੋਂ ਅੱਗੇ ਪੁਲਿਸ ਨੇ ਇਹ ਗ੍ਰਿਫਤਾਰ ਕੀਤੇ ਹੈ। ਤੇ ਤੁਹਾਨੂੰ ਸਭ ਤੋਂ ਵੱਡੀ ਖਬਰ ਦੱਸ ਦਿੰਦੇ ਹਾਂ ਕਿ ਵੀ ਇਹ ਗੋਲਡੀ ਬਰਾੜ ਵੱਲੋਂ, ਜਿਹੜਾ ਕੈਨੇਡਾ ਬੈਠਾ ਗੋਲਡੀ ਬਰਾੜ, ਸਿੱਧੂ ਮੂਸੇਵਾਲਾ ਹੱਤਿਆਕਾਂਡ 'ਚ ਮਾਸਟਰਮਾਈਂਡ ਹੈ, ਉਹਦੇ ਵੱਲੋਂ ਇਹ ਧਮਕੀ ਦਿੱਤੀ ਗਈ ਸੀ। ਦੋ ਕਰੋੜ ਦੀ ਇਹ ਧਮਕੀ ਦੱਸੀ ਜਾ ਰਹੀ ਹੈ। ਅੱਜ ਐਸਐਸਪੀ ਨੇ ਸਾਫ਼ ਕਰਤਾ ਕਿ ਇਹ ਜਿਹੜੀ ਫਿਰੌਤੀ ਦੀ ਧਮਕੀ ਸੀਗੀ, ਇਹ ਦੋ ਕਰੋੜ ਦੇ ਅ, ਮੰਗੇ ਸੀ ਇਹਨੇ ਗੋਲਡੀ ਬਰਾੜ ਨੇ, ਇਹਨੂੰ ਦੋ ਕਰੋੜ ਨਹੀਂ ਮਿਲਿਆ। ਇਹਦੀ ਅ, ਧਮਕੀ ਦਾ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਜਿਸ ਤੋਂ ਬਾਅਦ ਇਹ ਆਪਣਾ ਉੱਨੀ ਤਰੀਕ ਨੂੰ ਸਵੇਰੇ ਚਾਰ ਵਜੇ ਤੜਕੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਫੋਰਚੂਨਰ ਤੇ ਫਾਇਰਿੰਗ ਕਰਵਾ ਦਿੰਦੇ ਆ। ਤੇ ਲਗਾਤਾਰ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਚੰਡੀਗੜ੍ਹ ਤੋਂ ਵੱਡੀ ਖਬਰ ਹੈ ਵੀ ਗੋਲਡੀ ਬਰਾੜ ਵੱਲੋਂ ਲਗਾਤਾਰ ਲੋਕਾਂ 'ਚ ਦਹਿਸ਼ਤ ਪੈਦਾ ਕੀਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਣਾ।
ਚੰਡੀਗੜ੍ਹ ਵਿੱਚ ਗੈਂਗਸਟਰ ਗੋਲਡੀ ਬਰਾੜ ਵੱਲੋਂ ਕਰਵਾਈ ਗਈ ਫਾਇਰਿੰਗ ਦੇ ਮਾਮਲੇ ਵਿੱਚ ਆਖਰਕਾਰ ਚੰਡੀਗੜ੍ਹ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਤੇ ਇਸ ਤੋਂ ਪਹਿਲਾਂ ਪੁਲਿਸ ਨੇ ਤਿੰਨ ਬੰਦੇ ਪਹਿਲਾਂ ਅਰੈਸਟ ਕੀਤੇ ਸੀ ਤੇ ਉਸ ਤੋਂ ਬਾਅਦ ਤਿੰਨ ਹੋਰ ਪੁਲਿਸ ਨੇ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਹੈ। ਤੇ ਜਿਹੜੀ ਪੰਜਾਬ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਚੰਡੀਗੜ੍ਹ ਪੁਲਿਸ ਦਾ ਜੁਆਇੰਟ ਆਪਰੇਸ਼ਨ ਸੀਗਾ, ਜਿਹਦੇ ਤਹਿਤ ਇਹ ਤਿੰਨ ਆਰੋਪੀ ਫੜੇ ਗਏ ਹੈ। ਸਾਡੇ ਨਾਲ ਚੰਡੀਗੜ੍ਹ ਦੇ ਐਸਐਸਪੀ ਕਮਰਦੀਪ ਕੌਰ ਮੈਡਮ ਜੀ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਇਹ ਆਪਰੇਸ਼ਨ ਚਲਾਇਆ ਗਿਆ। ਮੈਮ, ਇਹ ਕਿੱਦਾਂ ਫੜੇ ਗਏ ਬੰਦੇ?
ਅ, ਦੇਖੋ, ਜਦੋਂ ਸਾਨੂੰ ਫਾਇਰਿੰਗ ਇਨਸੀਡੈਂਟ ਬਾਰੇ ਰਿਪੋਰਟ ਹੋਇਆ ਸੀ, ਨਾਲ ਦੇ ਨਾਲ ਹੀ ਸਾਡੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਅ, ਨਾਲ ਐਸਐਚਓ ਤਿੰਨ ਦੀਆਂ ਟੀਮਾਂ ਤੇ ਆਪਰੇਸ਼ਨ ਸੈੱਲ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਸੀ। ਪਰ ਫਰਸਟ ਬ੍ਰੇਕ ਥਰੂ ਸਾਨੂੰ ਤੀਜੇ ਹੀ ਦਿਨ ਅਸੀਂ ਫਰਸਟ ਅਕੰਪਲਿਸ ਇਹਨਾਂ ਦਾ ਫੜ ਲਿਆ ਸੀ। ਪੂਰਾ ਮੋਡਿਊਲ ਬਸਟ ਹੋ ਗਿਆ ਸੀ ਤੇ ਕੇਸ ਸੋਲਵ ਹੋ ਗਿਆ ਸੀ। ਉਹਨੇ ਸਾਨੂੰ ਪੂਰੀ ਵਾਰਦਾਤ ਕਿਵੇਂ ਹੋਈ, ਕਿਵੇਂ ਇਹ ਪਹੁੰਚੇ ਉੱਥੇ, ਫਾਇਰਿੰਗ ਕੀਤੀ, ਉਸ ਤੋਂ ਬਾਅਦ ਕਿੱਥੇ ਅਬਸਕੌਂਡ ਕੀਤੇ, ਕਿੱਥੇ ਕਿੱਥੇ ਗਏ, ਕਿੱਥੇ ਰਹੇ, ਠਾਹਰ ਕਿੱਥੇ ਸੀ ਇਹਨਾਂ ਦੀ ਤੇ ਕਿਹੜੇ ਕਿਹੜੇ ਬੰਦਿਆਂ ਨੇ ਇਹਨਾਂ ਨੂੰ ਪੂਰੀ ਵਾਰਦਾਤ ਨੂੰ ਅੰਜਾਮ ਦੇਣ 'ਚ ਮਦਦ ਕੀਤੀ, ਸਾਰਿਆਂ ਬਾਰੇ ਸਾਨੂੰ ਦੱਸਿਆ। ਉਸ ਤੋਂ ਬਾਅਦ ਗ੍ਰਿਫਤਾਰੀਆਂ ਦਾ ਦੌਰ ਜਦੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਦੋ ਅਸੀਂ ਹੋਰ ਇਹਨਾਂ ਦੇ ਨਾਲ ਦੇ ਐਸੋਸੀਏਟ ਅਰੈਸਟ ਕੀਤੇ ਸੀ। ਤੇ ਹੁਣ ਚਾਰ ਤਰੀਕ ਨੂੰ ਅ, ਸਾਡੀ ਗੋਰਖ ਪੁਲਿਸ ਤੇ ਅ, ਗੋਰਖਪੁਰ ਪੁਲਿਸ ਦੇ ਅ, ਮਦਦ ਨਾਲ ਤੇ ਏਜੀਟੀਐਫ ਪੰਜਾਬ ਦੇ ਵਾਈਟਲ ਕਲੂਜ਼ ਤੇ ਉਹਨਾਂ ਦੀ ਸਹਾਇਤਾ ਨਾਲ ਸਾਨੂੰ ਅ, ਤਿੰਨ ਹੋਰ ਇਹਨਾਂ ਦੇ ਅਕੰਪਲਿਸ ਫੜਨ 'ਚ ਸਫਲਤਾ ਮਿਲੀ ਹੈ, ਜੋ ਕਿ ਅਸੀਂ ਗੋਰਖਪੁਰ ਤੋਂ ਫੜੇ ਹੈ। ਇਹ ਤਿੰਨੋਂ ਅਕੰਪਲਿਸ ਕਿਉਂਕਿ ਪੁਲਿਸ ਦਾ ਇਮੀਡੀਏਟ ਐਕਸ਼ਨ ਦੇਖ ਕੇ ਡਰੇ ਹੋਏ ਸੀ ਤੇ ਉੱਥੇ ਭੱਜ ਗਏ ਸੀ ਤੇ ਦੇਸ਼ ਛੱਡਣ ਦੀ ਅ, ਕੋਸ਼ਿਸ਼ 'ਚ ਸੀ।
ਤੇ ਮੈਮ, ਇਸ 'ਚ ਅ, ਸੁਣਨ ਚ ਆ ਰਿਹਾ ਸੀ ਕੋਈ ਧਾਰਾ ਵੀ ਪੁਲਿਸ ਅੱਗੇ ਜੋੜ ਰਹੀ ਹੈ ਗੋਲਡੀ ਬਰਾੜ ਨੂੰ ਲੈ ਕੇ।
ਦੇਖੋ, ਗੋਲਡੀ ਬਰਾੜ ਕਿਉਂਕਿ ਹੁਣ ਡੈਜ਼ਿਗਨੇਟ ਟੈਰਰਿਸਟ ਹੋ ਗਿਆ ਹੈ ਤੇ ਯੂਏਪੀਏ ਵਿੱਚ ਉਹਦੀ ਡੈਜ਼ਿਗਨੇਸ਼ਨ ਹੋ ਗਈ ਹੈ, ਤੇ ਉਸ ਤੋਂ ਬਾਅਦ ਅਸੀਂ ਹੁਣ ਇਸ ਅ, ਪੂਰੇ ਇਨਸੀਡੈਂਟ 'ਚ ਯੂਏਪੀਏ ਵੀ ਐਡ ਕਰਨ ਲੱਗੇ ਹਾਂ, ਕਿਉਂਕਿ ਜੋ ਸਾਨੂੰ ਡਿਸਕਲੋਜ਼ਰ ਇਹ ਬੰਦੇ ਜਿਹੜੇ ਫੜੇ ਆ ਇਹਨਾਂ ਤੋਂ ਪਤਾ ਲੱਗਿਆ ਹੈ, ਤਾਂ ਇਹ ਇੱਕ ਟੈਰਰਿਸਟ ਕ੍ਰਾਈਮ ਜਿਵੇਂ ਇਹਨੂੰ ਅੰਜਾਮ ਦਿੱਤਾ ਸੀ ਉਹਨਾਂ ਨੇ ਤੇ ਅ, ਉਰੇ ਦਹਿਸ਼ਤ ਫੈਲਾਉਣ ਦੇ ਇਰਾਦੇ ਨਾਲ ਇੱਕ ਉਹਨਾਂ ਨੇ ਕੰਮ ਕੀਤਾ ਸੀ। ਇਸ ਕਰਕੇ ਅਸੀਂ ਪ੍ਰੋਪਰ ਧਾਰਾ ਲਾ ਕੇ ਹੋਰ ਵੀ ਆਈਪੀਸੀ ਦੇ ਜਿਹੜੀ ਧਾਰਾ ਲੱਗਦੀਆਂ ਕਰਕੇ ਤੇ ਇਸ ਕੇਸ 'ਚ ਸਾਡੇ ਕੋਲ ਬੜੇ ਵਾਈਟਲ ਕਲੂਜ਼ ਨੇ, ਚੰਗੀ ਤਰ੍ਹਾਂ ਇਹਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ।
ਤੇ ਮੈਮ, ਇਹ ਜਿਹੜੇ ਬੰਦੇ ਹੁਣ ਫੜੇ ਆ ਤਿੰਨ ਬੰਦੇ, ਇਹ ਕਿੰਨਾ ਇਹਨਾਂ ਦਾ ਰਿਮਾਂਡ ਹੈ ਮਿਲਿਆ ਪੁਲਿਸ ਨੂੰ ਤੇ ਇਹਨਾਂ ਤੋਂ ਹੁਣ ਕਿੰਨੇ ਕੀ ਕੀ ਰਿਕਵਰੀ ਹੋ ਚੁੱਕੀ ਹੈ?
ਅ, ਇਹ ਤਿੰਨਾਂ ਦੀ ਅੱਜ ਸਾਨੂੰ ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਮਾਣਯੋਗ ਸੀਜੇਐਮ ਸਾਹਿਬ ਦੀ ਕੋਰਟ ਤੋਂ, ਚੰਡੀਗੜ੍ਹ ਤੋਂ, ਤੇ ਹੋਰ ਸਾਨੂੰ ਇਹਨਾਂ ਦੇ ਵੈਪਨਸ ਤੇ ਹੋਰ ਅਕੰਪਲਿਸ ਬਾਰੇ ਵਾਈਟਲ ਕਲੂਜ਼ ਨੇ ਸਾਡੇ ਕੋਲ, ਤੇ ਉਹ ਵੀ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਹੋਰ ਵੀ ਰਿਕਵਰੀਜ਼ ਭਾਰੀ ਮਾਤਰਾ ਵਿੱਚ ਹੋਣਗੀਆਂ ਇਸ ਕੇਸ 'ਚ।
ਤੇ ਮੈਮ, ਕਿੰਨੀਆਂ ਟੀਮਾਂ ਲਾਈਆਂ ਸੀ ਆਪਣੇ ਪੁਲਿਸ ਦੀ?
ਸਾਡੀ ਜੀ ਚੰਡੀਗੜ੍ਹ ਪੁਲਿਸ ਦੀ ਜਿਵੇਂ ਹੀ ਵਾਰਦਾਤ ਹੋਈ ਹੈ, ਅੱਠ ਟੀਮਾਂ ਅਸੀਂ ਗਠਿਤ ਕੀਤੀਆਂ ਸੀ, ਜੋ ਪੂਰੇ ਚੰਡੀਗੜ੍ਹ 'ਚ ਮੁੱਲਾਂਪੁਰ ਏਰੀਆ ਪੂਰਾ ਉਹਨਾਂ ਨੇ ਸਾਰਾ ਜਾ ਕੇ ਕੀਤਾ ਤੇ ਹਿਊਮਨ ਇੰਟੈਲੀਜੈਂਸ ਨਾਲ ਤੇ ਬੜੀ ਟੀਮਾਂ ਨੇ ਗਰਾਊਂਡ ਲੈਵਲ ਦੀ ਮਿਹਨਤ ਨਾਲ ਆਪਣੇ ਹਿਊਮਨ ਸੋਰਸਸ ਨਾਲ ਇਹਨਾਂ ਨੂੰ ਅਰੈਸਟ ਕੀਤਾ ਤੇ ਅ, ਬੜੇ ਸ਼ਾਰਟ ਟਾਈਮ 'ਚ ਇਹਨਾਂ ਨੇ ਪੂਰੀ ਜਿਹੜੀ ਅਨਟ੍ਰੇਸਡ ਵਾਰਦਾਤ ਸੀ ਉਹਨੂੰ ਟਰੇਸ ਕੀਤਾ।
ਤੇ ਮੈਮ, ਇਹਨਾਂ ਦਾ ਕੋਈ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਅ, ਇਹਨਾਂ ਦਾ ਸਾਰਿਆਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕੋਈ ਨਾ ਕੋਈ ਚੋਰੀ, ਸਨੈਚਿੰਗ, ਤਿੰਨ ਸੌ ਸੱਤ ਜਾਂ ਹਰਟ ਕੇਸਿਸ 'ਚ ਸਾਰੇ ਪਹਿਲੇ ਬੁੱਕਡ ਨੇ।
ਇਹ ਸੀ ਸਾਡੇ ਨਾਲ ਮੈਮ ਕਰਮਨਦੀਪ ਕੌਰ, ਜਿਹੜੇ ਚੰਡੀਗੜ੍ਹ ਦੇ ਐਸਐਸਪੀ ਹੈ। ਇਹਨਾਂ ਨੇ ਦੱਸਿਆ ਵੀ ਜਿਹੜੇ ਵੀ ਇਹ ਛੇ ਬੰਦੇ ਫੜੇ ਗਏ, ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।